ਮੋਹਾਲੀ ਪ੍ਰਸ਼ਾਸਨ ਹੋਸ਼ 'ਚ ਆਓ, ਹੋਸ਼ 'ਚ ਆਓ, ਹੋਸ਼ 'ਚ ਆਓ। ਮੋਹਾਲੀ ਪ੍ਰਸ਼ਾਸਨ ਹੋਸ਼ 'ਚ ਆਓ, ਹੋਸ਼ 'ਚ ਆਓ, ਹੋਸ਼ 'ਚ ਆਓ। ਮੇਰਾ ਨਾਮ ਬਲਦੇਵ ਸਿੰਘ ਹੈ, ਬਲਦੇਵ ਸਿੰਘ ਨਾਗਵੰਸ਼ੀ। ਮੈਂ ਜੁਆਇੰਟ ਐਕਸ਼ਨ ਕਮੇਟੀ ਦਾ ਚੇਅਰਮੈਨ ਹਾਂ। ਪਹਿਲਾਂ ਮੈਂ ਇੱਥੋਂ ਇਸ ਸੈਕਟਰ 74 ਦੀ RWS ਦਾ ਪ੍ਰਧਾਨ ਹੁੰਦਾ ਸੀ। ਉਸ ਸਮੇਂ ਕੂੜੇ ਦਾ ਕੇਸ ਸਾਡੇ ਸਾਹਮਣੇ ਆਇਆ ਤੇ ਅਸੀਂ ਹਾਈ ਕੋਰਟ ਦੇ ਵਿੱਚ ਆਪਣੇ ਰੈਜ਼ੀਡੈਂਟਸ ਦੀ ਮਦਦ ਦੇ ਨਾਲ, ਉਹਨਾਂ ਦੇ ਕਹਿਣ ਦੇ ਉੱਤੇ ਹਾਈ ਕੋਰਟ ਦੇ ਵਿੱਚ ਅਸੀਂ ਇੱਕ ਕੇਸ ਫਾਈਲ ਕੀਤਾ, ਜਿਹਦਾ ਫੈਸਲਾ 2012 'ਚ ਹੋਇਆ। 2012 'ਚ ਪ੍ਰਸ਼ਾਸਨ ਨੇ ਕਮਿਟ ਕੀਤਾ ਕਿ ਅਸੀਂ 16 18 ਮਹੀਨੇ ਦੇ ਅੰਦਰ ਅੰਦਰ ਅਸੀਂ 550 ਏਕੜ, ਸੌਰੀ, 50 ਏਕੜ ਜ਼ਮੀਨ ਲੈ ਲਈ ਹੈ ਸੰਗੌਲੀ ਵਿਖੇ। ਉੱਥੇ ਅਸੀਂ ਤਿਆਰੀ ਕਰ ਰਹੇ ਹਾਂ, ਸਬਮਿਸ਼ਨ ਜਿਹੜੀ ਲੋੜੀਂਦੀ ਮਸ਼ੀਨਰੀ ਫਿੱਟ ਕੀਤੀ ਜਾਊਗੀ ਅਤੇ ਉੱਥੇ ਅਸੀਂ 16 ਮਹੀਨੇ ਦੇ ਅੰਦਰ ਅੰਦਰ ਅਸੀਂ ਉੱਥੇ ਕੂੜਾ ਸ਼ਿਫਟ ਕਰ ਦੇਵਾਂਗੇ। ਪਰੰਤੂ ਉਹਨਾਂ ਨੇ ਫਿਰ ਕੀਤਾ ਨਹੀਂ। ਉਸ ਤੋਂ ਬਾਅਦ ਫਿਰ ਇਹ ਅਸੀਂ ਦੁਬਾਰਾ ਮੁਕੱਦਮਾ ਕੀਤਾ। 2024, 19/4/2024 ਨੂੰ ਫੈਸਲਾ ਹੋਇਆ ਤੇ ਵੀ ਇਹਨੂੰ ਕੂੜੇ ਨੂੰ ਜਿਹੜਾ ਢੇਰ ਲੱਗਿਆ ਇਹਨੂੰ ਚੱਕਿਆ ਜਾਵੇ, ਇੱਥੇ ਹੋਰ ਸੁੱਟਿਆ ਨਾ ਜਾਵੇ। ਤੇ ਪ੍ਰਸ਼ਾਸਨ ਨੇ ਬੜੀ ਸੁਹਿਰਦਗੀ ਨਾਲ ਉਸ ਹੁਕਮ ਦੀ ਪਾਲਣਾ ਕੀਤੀ ਅਤੇ ਉੱਥੋਂ 2/3 ਜਿਹੜਾ ਕੂੜਾ ਚੱਕਤਾ, ਅੱਜ ਤੱਕ ਕੂੜਾ ਉੱਥੇ ਸਿੱਟਿਆ ਨਹੀਂ ਹੈਗਾ। ਖੈਰ, ਜਿੰਨੇ ਵੀ ਰੈਂਕ ਦੇ ਬੰਦੇ ਨੇ, ਉਹ ਤਾਂ ਇਹ ਕਮਿਟਮੈਂਟ ਹਾਈ ਕੋਰਟ 'ਚ ਇਹ ਕਮਿਟਮੈਂਟ ਕਰਕੇ ਉਹਦੀ ਪਾਲਣਾ ਕਰ ਰਹੇ ਆ। ਇੱਥੇ ਸਾਡੇ ਲੋਅਰ ਜਿਹੜੇ ਅਧਿਕਾਰੀ ਨੇ, ਉਹ ਇੱਥੇ ਦੁਬਾਰਾ ਉਸੇ ਥਾਂ ਤੇ ਕੂੜਾ ਸੁੱਟਣ ਦੀ, ਉਹਨਾਂ ਨੰਬਰਾਂ ਵਿੱਚ, ਉਸੇ ਏਰੀਆ ਵਿੱਚ ਕੂੜਾ ਸੁੱਟਣ ਦੀ ਦੁਬਾਰਾ ਜਿੱਦ ਕਰ ਰਹੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਤੁਹਾਡੀ ਹਾਈ ਕੋਰਟ, ਆਪਣੇ ਮਾਨਯੋਗ Punjab ਹਰਿਆਣਾ ਹਾਈ ਕੋਰਟ ਦੇ ਜਿਹੜੇ ਹੁਕਮ ਆ, ਉਹਨਾਂ ਦੀ ਪਾਲਣਾ ਕਰਦੇ ਹੋਏ ਇੱਥੋਂ ਡੰਪਿੰਗ ਗਰਾਊਂਡ ਚੱਕ ਕੇ ਜਿਹੜੀ ਤੁਸੀਂ ਕਮਿਟਮੈਂਟ ਕੀਤੀ ਆ ਕਿ ਅਸੀਂ ਸਮਗੌਲੀ ਵਾਸਤੇ ਜਾਵਾਂਗੇ, ਸਮੌਲੀ ਜਗ੍ਹਾ ਪਿੰਡ ਜਾਵਾਂਗੇ, ਉੱਥੇ ਜਾਓ ਅਤੇ ਮੋਹਾਲੀ ਦੇ ਲੋਕਾਂ ਨੂੰ ਸੁੱਖ ਸ਼ਾਂਤੀ ਨਾਲ ਜੀਣ ਦੇਣ। ਧੰਨਵਾਦ।
ਇਹ ਕਿਹੜੀ ਜਗ੍ਹਾ ਹੈ?
ਮੈਂ ਰਾਜਿੰਦਰ ਸਿੰਘ ਸਿੱਧੂ, ਪ੍ਰਧਾਨ RWA sector 1991। ਸਾਡੀ ਸਾਰਿਆਂ ਦੀ ਇਕੱਠੀ ਸਹਿਮਤੀ ਨਾਲ ਅਸੀਂ ਜੋ ਵੀ ਐਕਸ਼ਨ ਲਵਾਂਗੇ, ਬਹੁਤ ਸੋਚ ਸਮਝ ਕੇ ਲਵਾਂਗੇ। ਸਾਨੂੰ ਇਸ ਗੌਰਮੈਂਟ ਦੀ ਕਾਰਗੁਜ਼ਾਰੀ ਤੇ ਇੱਕ ਨਵੇਂ ਪੈਸੇ ਦਾ ਵੀ ਭਰੋਸਾ ਨਹੀਂ। ਜਿਹੜੀ ਗੌਰਮੈਂਟ 24 ਚ ਫੈਸਲਾ ਹੋਣ ਤੋਂ ਬਾਅਦ ਕੂੜਾ ਚੱਕਣ ਦਾ ਸਤੰਬਰ ਤੱਕ ਦਾ ਟਾਈਮ ਲੈ ਕੇ ਕੂੜਾ ਵੀ ਨਹੀਂ ਚੱਕ ਪਾ ਰਹੀ, ਔਰ ਉਹ ਇੱਕ ਸਾਲ 'ਚ ਇਸ ਗੌਰਮੈਂਟ ਨੇ ਹੋਰ ਕੀਤਾ ਕੀ ਹੈ? ਸਾਨੂੰ ਕਮ ਸੇ ਕਮ ਇਹ ਤਾਂ ਦੱਸਿਆ ਜਾਵੇ। ਜੇ ਅੱਗੇ ਦਾ ਸਾਡੇ ਨਾਲ ਕੋਈ ਸਮਝੌਤਾ ਵੀ ਇਸ ਟਾਈਪ ਦਾ ਕਰਨਾ ਚਾਹੁੰਦੇ, ਸਾਨੂੰ ਉਹਦੇ ਤੇ ਕੋਈ ਇਤਬਾਰ ਨਹੀਂ, ਕਿਉਂਕਿ ਜਿਹੜੇ ਪਿਛਲੇ ਸਮਝੌਤੇ ਇਹਨਾਂ ਤੋਂ ਅੱਜ ਤੱਕ ਪੂਰੇ ਨਹੀਂ ਹੋ ਸਕੇ, ਅਸੀਂ ਇਹਨਾਂ ਤੋਂ ਅੱਗੇ ਕੀ ਆਸ ਰੱਖ ਸਕਦੇ ਹਾਂ ਵੀ ਜੋ ਸਾਡੇ ਨਾਲ ਕਮਿਟ ਕਰਨਗੇ, ਉਹਨੂੰ ਪੂਰਾ ਕਰਨਗੇ? ਇਸ ਕਰਕੇ ਅਸੀਂ ਇਹਨਾਂ ਦੀ ਕਿਸੇ ਕਮਿਟਮੈਂਟ ਦੇ ਉੱਤੇ ਭਰੋਸਾ ਨਾ ਕਰਦੇ ਹੋਏ ਇਸ ਚੀਜ਼ ਨੂੰ ਬਿਲਕੁਲ ਬਜ਼ਿੱਦ ਆ ਕਿ ਅਸੀਂ ਇੱਥੇ ਡੰਪਿੰਗ ਗਰਾਊਂਡ, ਕਲੈਕਸ਼ਨ ਗਰਾਊਂਡ ਕੁਝ ਵੀ ਬਣਨ ਨਹੀਂ ਦੇਣਾ। ਅਸੀਂ ਹਾਈ ਕੋਰਟ ਦੇ ਕੇਸ ਦੇ ਲਿਹਾਜ਼ ਨਾਲ ਅਸੀਂ ਕੋਈ ਮਸ਼ੀਨਰੀ ਨਹੀਂ ਲੱਗਣ ਦੇਣੀ, ਇਹਨਾਂ ਨੂੰ ਕੋਈ ਚਾਰ ਦੀਵਾਰੀ ਨਹੀਂ ਕਰਨ ਦੇਣੀ।
ਪਲਾਂਟ ਵੀ ਨਹੀਂ ਲੱਗਣ ਦੇਣਾ।
ਅਸੀਂ ਕੁਝ ਨਹੀਂ, ਜਿੰਨਾ ਇਹਨਾਂ ਨੇ ਜ਼ੋਰ ਇੱਥੇ ਲਾਉਣਾ, ਇਹ ਸੰਗੌਲੀ ਜਾ ਕੇ ਕਿਉਂ ਨਹੀਂ ਲਾਉਂਦੇ? ਸੰਗੌਲੀ ਇਹ ਲਾਉਣ, ਸਭ ਤੋਂ ਜਿੰਨਾ ਇਹਨਾਂ ਦੀ ਮਦਦ ਕਰ ਹੋਊਗੀ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਹੁਣ ਤੱਕ ਤਾਂ ਸਾਡੀ ਜਿਹੜੀ ਸੀ ਯੂਨੀਅਨ ਐਸੋਸੀਏਸ਼ਨਾਂ ਘੱਟ ਸੀ, ਹੁਣ ਸਾਡੇ ਨਾਲ 15 ਐਸੋਸੀਏਸ਼ਨਾਂ ਹੋਰ ਆਲੇ ਦੁਆਲੇ ਦੀ ਜੁੜ ਚੁੱਕੀਆਂ, ਕਿਉਂਕਿ ਜਿਉਂ-ਜਿਉਂ ਇਲਾਕਾ ਡਿਵੈਲਪ ਹੁੰਦਾ ਜਾਂਦਾ, ਉੱਥੇ ਐਸੋਸੀਏਸ਼ਨ ਬਣਦੀਆਂ ਜੁੜਦੀਆਂ। ਇਹ ਉਹਨਾਂ ਦੇ ਸਾਰਿਆਂ ਦੇ ਐਡਰੈਸ ਹੈ, ਫੋਨ ਨੰਬਰ ਹੈ। ਜੇ ਕਿਸੇ ਨੇ ਫੋਟੋ ਲੈਣੀ ਹੈ ਲੈ ਸਕਦਾ ਹੈ, ਉਹਨਾਂ ਤੋਂ ਕੋਈ Interview ਲੈਣੀ ਹੈ ਲੈ ਸਕਦਾ ਹੈ, ਉਹਨਾਂ ਦੇ ਨਾਲ ਕਿਸੇ ਕਿਸਮ ਦਾ ਹੀ ਰਾਬਤਾ ਕਾਇਮ ਕਰਨਾ ਕਰ ਸਕਦੇ। ਤੇ ਇਸ ਤੋਂ ਬਿਨਾਂ ਸਾਡੇ ਨਾਲ ਚੱਪੜਚਿੜੀ ਪਿੰਡ, ਚੱਪੜਚਿੜੀ ਕਲਾਂ ਖੁਰਦ ਦੋਨੋਂ, ਬਰਿਆਲੀ ਤੇ ਨਾਲ ਇਹ ਆਪਣੇ ਸੋਹਾਣਾ, ਤੁਹਾਡੇ ਸੋਹਾਣੇ ਦਾ ਐਕਸ਼ਨ ਤੁਸੀਂ ਦੇਖ ਹੀ ਲਿਆ ਹੈ। ਨਾਲ ਆਪਣੇ ਲਾਂਡਰਾ, ਲਾਂਡਰਾ ਤੋਂ ਅੱਗੇ ਸੈਦਪੁਰ, ਸੋਹਾਣਾ, ਆਲੇ ਦੁਆਲੇ ਦੇ ਸਾਰੇ ਪਿੰਡ ਸਾਡੇ ਨਾਲ ਖੜੇ ਨੇ। ਅਤੇ ਇੱਥੋਂ ਤੱਕ ਕਿ ਕਿਸਾਨ ਯੂਨੀਅਨ ਆਉਣ ਨੂੰ ਤਿਆਰ ਸੀ, ਅਸੀਂ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਏ ਕਿ ਅਸੀਂ ਕਿ ਇਹਨੂੰ ਪੋਲੀਟੀਕਲ ਮੰਚ ਨਹੀਂ ਬਣਾਉਣਾ ਚਾਹੁੰਦੇ। ਇਸ ਕਰਕੇ ਅਸੀਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਉਧਰ ਨੂੰ ਨਾ ਤੋਰੋ, ਸਾਨੂੰ ਬੇਗਾਨਿਆਂ ਦੇ ਹੱਥ ਨਾ ਦਿਓ, ਆਪਣੇ ਸਮਝ ਕੇ ਸਾਡੇ ਤੇ ਰਹਿਮ ਕਰਦੇ ਹੋਏ ਇੱਥੋਂ ਕੂੜੇ ਦਾ ਢੇਰ ਚੱਕ ਕੇ ਲੈ ਕੇ ਜਾਓ।
ਤੇ ਸਰ, ਹੁਣ ਸਰਕਾਰ ਦਾ ਫਿਊਚਰ ਕੀ ਦੇਖਦੇ ਤੁਸੀਂ ਆਪ ਸਰਕਾਰ?
ਇਸ ਹਾਂਜੀ,
ਆਪ ਸਰਕਾਰ ਦਾ ਫਿਊਚਰ ਕੀ ਦੇਖਦੇ ਇਸ ਤਰ੍ਹਾਂ ਦੇ ਕੰਮ ਕਰਦੇ?
ਸਰਕਾਰ ਸਾਨੂੰ ਕੁਛ ਨਹੀਂ ਕਰਦੀ ਨਜ਼ਰ ਆਉਂਦੀ। ਸਰਕਾਰ ਤਾਂ ਮੈਨੂੰ ਸਮਝ ਨਹੀਂ ਆਉਂਦੀ ਸਰਕਾਰ ਹੈ ਕਿ ਨਹੀਂ। ਮੈਨੂੰ ਇਹ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੇ ਰਿਪਰੈਜ਼ੈਂਟੇਟਿਵ ਨੂੰ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਇਹਦੇ ਬਾਰੇ ਸੋਚੋ, ਉਹ ਇੱਕ ਇਹੀ ਸਵਾਲ ਪੁੱਛਦੇ ਆ ਵੀ ਮੈਂ ਕੂੜਾ ਕਿੱਥੇ ਸਿੱਟਾਂ। ਉਹਨੂੰ ਅੱਜ ਤੱਕ ਇਹ ਨਹੀਂ ਪਤਾ ਕਿ ਜਿਹੜੀ 50 ਏਕੜ ਜ਼ਮੀਨ ਅੱਜ ਤੋਂ 13 ਸਾਲ ਪਹਿਲਾਂ ਤੁਸੀਂ ਖਰੀਦੀ ਆ, ਸਰਕਾਰੀ ਪੈਸੇ ਨੂੰ ਵੇਸਟ ਕੀਤਾ ਹੋਇਆ 50 ਏਕੜ ਲੈਂਡ ਤੇ ਖਰਚ ਕੇ, ਉਹ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿਹੜੀ ਜ਼ਮੀਨ ਖਰੀਦੀ ਆ ਔਰ ਉਹਨਾਂ ਦੇ ਜ਼ਮਾਨੇ 'ਚ ਖਰੀਦੀ ਆ। ਔਰ ਜਿਹੜੇ ਕਮਿਸ਼ਨਰ ਨੇ ਖਰੀਦੀ ਆ, ਉਹ ਦੁਬਾਰਾ ਆਏ, ਉਹ ਕਹਿੰਦੇ ਵੀ ਇੱਥੇ ਕੁਛ ਨਹੀਂ ਹੋਇਆ, ਅਸੀਂ ਕੋਈ ਕੁਛ ਨਹੀਂ ਹੋਇਆ, ਉਹ ਵੀ ਵਿਚਾਰੇ ਚਲੇ ਗਏ। ਸਰਕਾਰ ਤੋਂ ਕੀ ਆਸ ਰੱਖੀ?
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ, ਸਮੂਹ ਨਾ ਇਹ ਅਸੀਂ ਨਾ ਮੋਹਾਲੀ ਦੇ ਇਲਾਕੇ ਤੋਂ ਨਾਲ ਦੁਆਲੇ ਦੇ, ਮੈਂ ਪੂਰੇ Punjab, ਹਰਿਆਣਾ, ਚੰਡੀਗੜ੍ਹ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੀ ਆਪਣੇ ਇਸ ਸ਼ਹਿਰ ਦੇ ਵਿੱਚ ਚਾਹੇ ਅਸੀਂ ਵੱਖਰੇ ਵੱਖਰੇ ਨਜ਼ਰ ਆ ਰਹੇ ਹਾਂ, ਹਰਿਆਣਾ ਆਪਣੇ ਪੰਚਕੂਲਾ ਲਈ ਬੈਠਾ, ਅਸੀਂ ਮੋਹਾਲੀ ਲਈ ਬੈਠੇ ਹਾਂ, ਚੰਡੀਗੜ੍ਹ ਹੈ, ਪਰੰਤੂ ਇਹ ਸ਼ਹਿਰ ਇੱਕ ਜੁਆਇੰਟ ਸ਼ਹਿਰ ਹੈ, ਇੱਕ ਆਬਾਦੀ, ਜੁਆਇੰਟ ਆਬਾਦੀ ਹੈ ਇੱਥੇ। ਤੇ ਮੈਂ ਸਾਰੇ ਆਪਣੇ ਚਾਹੇ ਇਸ ਇਲਾਕੇ ਦੇ ਨੁਮਾਇੰਦਿਆਂ ਨੂੰ, ਰਹਿਣ ਵਾਲੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸੁਚੇਤ ਹੋਵੋ ਅਤੇ ਕਿਤੇ ਵੀ ਕੂੜੇ ਦਾ ਢੇਰ ਲੱਗਣ ਨਾ ਦਿਓ, ਹਮੇਸ਼ਾ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ।
ਦੇ ਜਿਹੜੇ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ, ਉਹਨਾਂ ਨੇ ਪ੍ਰੋਮਿਸ ਕਰ ਕਰਕੇ ਪੂਰਾ ਸੈਕਟਰ ਵੇਚਿਆ ਕਿ ਇੱਥੇ ਗੋਲਫ ਕੋਰਸ ਆਏਗਾ। ਠੀਕ ਹੈ ਜੀ, ਲੋਕਾਂ ਨੇ ਆਪਣੀ ਕੜੀ ਮਿਹਨਤ ਦੀ ਜਿਹੜੀ ਸਾਰੀ ਜ਼ਿੰਦਗੀ ਦੀ ਕਮਾਈ ਲਗਾਈ ਹੋਈ ਹੈ, ਅੱਜ ਉੱਥੇ ਸਰਕਾਰ ਡੰਪਿੰਗ ਗਰਾਊਂਡ ਬਣਾ ਦੇਵੇ ਤਾਂ ਦੱਸੋ ਲੋਕ ਕਿੱਥੇ ਜਾਣਗੇ?
ਮਾਸਟਰ ਪਲਾਨ ਚ ਗੋਲਫ ਕੋਰਸ।
ਦੂਜਾ ਤੁਹਾਡੀ ਸਵਾਲ ਦਾ ਜਵਾਬ ਹੈ ਸਰ, ਤੁਸੀਂ ਕਹਿੰਦੇ ਹੋ ਸਰਕਾਰ ਨੂੰ ਅਪਰੋਚ ਕੀਤਾ, ਸਰਕਾਰ ਦੇ ਰਿਪਰੈਜ਼ੈਂਟੇਟਿਵ ਐਮਐਲਏ ਹੁੰਦਾ, ਮਿਨਿਸਟਰ ਹੁੰਦਾ। ਅਸੀਂ ਪਿਛਲੇ 15 ਸਾਲ ਤੋਂ ਹੱਥ ਜੋੜ ਜੋੜ ਕੇ ਬੇਨਤੀਆਂ ਕਰਦੇ ਥੱਕ ਗਏ। ਉਹਨਾਂ ਲਈ ਜੁੱਤੀਆਂ ਲਾਹ ਕੇ ਅਰਦਾਸਾਂ ਕੀਤੀਆਂ ਵੀ ਤੁਸੀਂ ਕਾਮਯਾਬ ਹੋਵੋ, ਮਿਨਿਸਟਰ ਬਣ ਕੇ ਆਓ ਤੇ ਸਾਡੇ ਕੂੜੇ ਦਾ ਢੇਰ ਨੂੰ ਚੁਕਾਓ। ਹੁਣ ਦੱਸੋ, ਇਹ ਤੋਂ ਬਾਅਦ ਕੀ ਕਰੀਏ?
ਲਾਸਟ 'ਚ ਸਰ, ਸਰਕਾਰ ਨਾਲ ਕੀ ਗੁਜ਼ਾਰਿਸ਼ ਹੈ? ਕੀ ਕਹਿਣਾ ਚਾਹੁੰਦੇ ਹੋ?
ਹੈ ਜੀ?
ਸਰਕਾਰ ਨੂੰ ਕਿਆ, ਮਤਲਬ ਇੱਕ ਤੁਸੀਂ ਕਿਆ ਕਹਿਣਾ?
ਸਰਕਾਰ ਨੂੰ ਅਸੀਂ ਕਿਆ ਕਹਿਣਾ, ਅਸੀਂ ਤਾਂ ਹਾਈ ਕੋਰਟ ਨੂੰ ਕਹਿਤਾ। ਹੁਣ ਹਰ ਇੱਕ ਹਾਈ ਕੋਰਟ ਨੇ, ਸਰਕਾਰ ਨੇ, ਮੈਂ ਇਸ ਗੱਲ ਤੋਂ ਦਾਅਵੇ ਨਾਲ ਕਹਿੰਦਾ ਕਿ 1.5 ਘੰਟਾ ਸੀਨੀਅਰ ਅਧਿਕਾਰੀ ਉੱਥੇ ਖੜਾ ਕੇ ਰੱਖੇ ਜਿੱਦਣ ਇਹ ਫੈਸਲਾ ਹੋਇਆ। ਬਹੁਤ ਵੱਡੀ ਗੱਲ ਹੈ। ਉੱਥੇ ਇਹ ਫੈਸਲਾ ਡੇਢ ਢਾਈ ਡੇਢ ਘੰਟਾ ਲੱਗਿਆ ਔਰ 2 ਦਿਨ ਲੱਗੇ ਲਗਾਤਾਰ। ਅੱਜ ਡੇਟ ਆ, ਦੂਜੇ ਦਿਨ ਫਿਰ ਬੁਲਾ ਲਏ। ਇਹ ਫੈਸਲਾ ਤਾਂ ਹੋਇਆ। ਹੁਣ ਅਸੀਂ ਸਰਕਾਰ ਨੂੰ ਕਿ ਸਰਕਾਰ ਦੇ ਕਾ ਗੋਡੇ ਘੁੱਟਣੇ ਆ? ਹਾਈ ਕੋਰਟ 'ਚੋਂ ਅਸੀਂ ਫੈਸਲਾ ਜਿੱਤ ਚੁੱਕੇ ਆ।
ਮੈਂ ਐਡ ਕਰੂੰਗੀ, ਐਨਜੀਟੀ ਨੇ ਵੀ ਇਹਨਾਂ ਨੂੰ ਜੁਰਮਾਨਾ ਕੀਤਾ ਵਾ 26 ਲੱਖ ਰੁਪਏ।
26 ਲੱਖ ਰੁਪਇਆ ਐਨਜੀਟੀ ਨੇ ਜੁਰਮਾਨਾ ਕੀਤਾ
ਇਸ ਡੰਪਿੰਗ ਗਰਾਊਂਡ ਦਾ, ਜਿਹੜੀ ਡੰਪਿੰਗ।
ਨਾ। ਹੁਣ ਜਿਹੜੇ ਡਿਫਾਲਟਰ ਐਸੋਸੀਏਸ਼ਨਾਂ ਨੇ, ਕਾਰਪੋਰੇਸ਼ਨਾਂ ਨੇ, ਉਹਨਾਂ ਤੋਂ ਤੁਸੀਂ ਕੀ ਆਸ ਕਰ ਸਕਦੇ ਹੋ?
ਨਾਲੇ ਪ੍ਰੀਵੀਅਸ ਸਰਕਾਰਾਂ ਬੁਰਜ ਬਣਾਉਂਦੇ ਰਹਿ ਗਏ, ਆਪਣੇ ਚੱਪੜਚਿੜੀ ਦਾ ਇੰਨਾ ਇਤਿਹਾਸਿਕ ਸਥਾਨ ਹੈ, ਉੱਥੇ ਇਹਨਾਂ ਨੇ ਕੂੜੇ ਦਾ ਢੇਰ ਲਵਾਤਾ। ਸਾਨੂੰ ਉਹੀ ਰਾਹ ਹੈ।
ਔਰ ਬਹੁਤ ਵਧੀਆ ਸਥਾਨ ਹੈ, ਗੁਰਦੁਆਰਾ ਸਾਹਿਬ ਆ ਉੱਥੇ, ਹਿਸਟੋਰੀਕਲ ਗੁਰਦੁਆਰਾ। ਉਹ ਗੁਰਦੁਆਰਾ ਉਸ ਮਹਾਨ ਆਤਮਾ ਦਾ ਗੁਰਦੁਆਰਾ ਹੈ ਜਿਹਨੇ ਸਾਨੂੰ ਸਿਰ ਚੱਕ ਕੇ ਜਿਉਣ ਦਾ ਅਹਿਸਾਸ ਕਰਾਇਆ, ਹੱਕ ਦਵਾਇਆ।
ਇਹਨੇ ਸਰਹੰਦ
ਸੋ ਸਾਡੀ ਬੇਨਤੀ ਇਹੀ ਆ ਸਾਰੇ ਤੁਹਾਡੇ ਮੀਡੀਆ ਮਾਧਿਅਮ ਤੇ ਕਿ ਸਾਡੀ ਤੁਸੀਂ ਮਦਦ ਕਰੋ। ਸਾਡੀ ਕਿਆ, ਆਪਣੀ ਮਦਦ ਆਪ ਕਰੋ। ਮਨੁੱਖਤਾ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਮੋਹਾਲੀ ਵਿੱਚ ਸਾਥ ਤੁਸੀਂ ਵੀ ਲੈ ਰਹੇ ਹੋ, ਅਸੀਂ ਵੀ ਲੈ ਰਹੇ ਹਾਂ।
ਸਾਡੀ ਆਵਾਜ਼ ਬੁਲੰਦ ਕਰੋ।